ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ ਦੇ ਵਿੱਚ ਝੋਨੇ ਦੇ ਸੀਜ਼ਨ ਨੂੰ ਲੈ ਕੇ ਕਿਸਾਨ ਵੀਰ ਬਹੁਤ ਵੱਡੀ ਦੁਵਿਧਾ ਦੇ ਵਿੱਚ ਨੇ ਜਿਹੜੇ ਫਸੇ ਹੋਏ ਨੇਗੇ, ਕਿਉਂਕਿ ਵੀਰੇ ਪਹਿਲਾਂ ਤਾਂ ਕਿਸਾਨ ਵੀਰ ਪੀ ਆਰ ਇੱਕ ਸੌ ਛੱਬੀ ਪਿੱਛੇ ਬਹੁਤ ਵਿਚਾਰਿਆਂ ਨੇ ਉਹ ਕਰਿਆਗਾ ਪਿਛਲੇ ਸਾਲ, ਤੇ ਚਲੋ ਪੀ ਆਰ ਇੱਕ ਸੌ ਛੱਬੀ ਤੋਂ ਹਟ ਕੇ ਉਹਨਾਂ ਦੇ ਲਈ ਜਿੱਦਾਂ ਕੰਪਨੀਆਂ ਨੇ ਹਾਈਬ੍ਰਿਡ ਸੀਡ ਕੱਢੇ ਸੀਗੇ, ਹਾਈਬ੍ਰਿਡ ਕਿਸਮਾਂ ਨੇਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਵਧੀਆ ਚੱਲੀਆਂ ਸੀਗੀਆਂ ਦੋ ਕੁ ਸਾਲਾਂ ਤੋਂ, ਤੇ ਉਹਨਾਂ ਦਾ ਵੀ ਜਿਹੜਾ ਮੰਨ ਕੇ ਵਧੀਆ ਝਾੜ ਸੀਗਾ ਤੇ ਵਧੀਆ ਆਮਦਨ ਹੋ ਜਾਂਦੀ ਸੀਗੀ ਘੱਟ ਖਰਚੇ ਦੇ ਵਿੱਚ, ਮਾੜੇ ਪਾਣੀ ਦੇ ਵਿੱਚ। ਤੇ ਪਰ ਜਿੱਦਾਂ ਆਪਾਂ ਕਹਿ ਦਈਏ ਸਰਕਾਰ ਦਾ ਪਤਾ ਨਹੀਂ ਕੀ ਤਾਂ ਅਸੂਲ ਹੈ, ਕੀ ਗੱਲਬਾਤ ਹੈ, ਤਾਂ ਵੀਰੇ ਆਪਾਂ ਨੇ ਕੱਲ੍ਹ ਤੋਂ ਪਤਾ ਲੱਗਿਆ ਵੀ ਹਾਈਬ੍ਰਿਡ ਕਿਸਮਾਂ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਜਿਹੜੀਆਂ ਬੈਨ ਕਰ ਚੁੱਕੀ ਹੈ ਸਰਕਾਰ। ਤੇ ਨਾਲ ਜਿੱਦਾਂ ਆਪਾਂ ਕਹਿੰਦੇ ਪੂਸਾ ਚੁਤਾਲੀ ਕਿਸਮ ਸੀਗੀ ਜਿਹੜੀ, ਉਹ ਵੀ ਸਰਕਾਰ ਨੇ ਬੈਨ ਕਰਤੀ। ਚਲੋ ਹਾਈਬ੍ਰਿਡ ਦਾ ਤਾਂ ਸਰਕਾਰ ਕਹਿ ਰਹੀ ਹੈ ਵੀ ਵੀਰੇ ਜਿੱਦਾਂ ਆਪਾਂ ਕਹੀਏ ਵੀ ਬੀਜ ਬਹੁਤ ਮਹਿੰਗਾ ਹੁੰਦਾ, ਕਿਸਾਨਾਂ ਤੇ ਮਾਰ ਪੈਂਦੀ ਹੈ, ਫਲਾਣਾ ਢਿਮਕਾ, ਪਰ ਜੇ ਗੱਲ ਕਰੀਏ ਆਪਾਂ ਪੂਸਾ ਚੁਤਾਲੀ ਦਾ ਬੀਜ ਤਾਂ ਵੀਰੇ ਨਾਰਮਲ ਰੇਟ 'ਤੇ ਹੀ ਮਿਲ ਜਾਂਦਾ ਸੀਗਾ ਤੇ ਵਧੀਆ ਝਾੜ ਦੇ ਜਾਂਦੀ ਸੀਗੀ ਇਹ। ਤੇ ਸਰਕਾਰ ਨੇ ਇਹ ਕਿਸਮਾਂ ਜਿਹੜੀ ਬੈਨ ਕਰ ਚੁੱਕੀ ਹੈ ਸਰਕਾਰ, ਖਰੀਦਣ ਤੇ ਸੀਡ ਵੀ ਵੇਚਣ ਤੇ ਤੇ ਬੀਜਣ ਤੇ ਪਾਬੰਦੀ ਲੱਗ ਚੁੱਕੀ ਹੈ ਇਹਦੇ ਤੇ ਵੀਰੇ। ਚਲੋ ਲਾ ਤਾਂ ਕਿਸਾਨ ਵੀਰ ਫੇਰ ਵੀ ਬਹੁਤ ਲੈਂਦੇ ਨੇ, ਕਿਉਂਕਿ ਸੈਲਰ ਮਾਲਕ ਨੇ ਜਿਹੜੇ ਪੂਸਾ ਚੁਤਾਲੀ ਨੂੰ ਬਹੁਤ ਚਾਹ ਕੇ ਲੈਂਦੇ ਨੇ, ਬਹੁਤ ਇਹਦੀ ਡਿਮਾਂਡ ਹੈ, ਚੌਲ ਵਧੀਆ ਨਿਕਲਦਾ। ਪਰ ਕਿਸਾਨ ਵੀਰਾਂ 'ਚ ਇੱਕ ਨਿਰਾਸ਼ਾ ਹੋਰ ਹੈ ਵੀਰੇ, ਕਿਉਂਕਿ ਪੂਸਾ ਚੁਤਾਲੀ ਦੇ ਨਾਲ ਦੀਆਂ ਜਿਹੜੀਆਂ ਕਿਸਮਾਂ ਹੋਰ ਵੀ ਨੇਗੀਆਂ ਮਾਰਕੀਟ ਦੇ ਵਿੱਚ, ਜਿਵੇਂ ਸੀ ਆਰ ਦੋ ਸੌ ਬਾਰਾਂ ਵਗੈਰਾ, ਇਹ ਕਿਸਮਾਂ ਨੇ ਵੀਰੇ ਜਿਹੜੀਆਂ, ਇਹ ਜੇ ਆਪਾਂ ਗੱਲ ਕਰੀਏ ਪੂਸਾ ਚੁਤਾਲੀ ਜਿੰਨੀ ਟਾਈਮ ਲੈਂਦੀਆਂ ਨੇ, ਪਰ ਇਹਨਾਂ ਤੇ ਪਾਬੰਦੀ ਨਹੀਂ ਹੈਗੀ। ਪੂਸਾ ਚੁਤਾਲੀ ਤੇ ਪਾਬੰਦੀ ਪਤਾ ਨਹੀਂ ਸਰਕਾਰ ਨੇ ਕਿਉਂ ਲਾਈ ਹੈ। ਖਾਨੀ ਤਾਂ ਭਾਈ ਵੀ ਜੱਟਾਂ ਨੂੰ ਵਧੀਆ ਚਾਰ ਪੈਸੇ ਬਣਾ ਦਿੰਦੀ ਆ, ਖਾਨੀ ਕੀ ਚੱਕਰ ਹੈਗਾ। ਚਲੋ ਪਰ ਵੀਰੇ ਇੱਕ ਚੀਜ਼ ਸਪਸ਼ਟ ਹੋ ਗਈ ਵੀ ਹਾਈਬ੍ਰਿਡ ਤੇ ਪੂਸਾ ਚੁਤਾਲੀ ਹੈ ਜਿਹੜੀ ਬੈਨ ਕਰ ਕਰਨ ਤੋਂ ਬਾਅਦ ਕਿਸਾਨਾਂ ਕੋਲ ਇੱਕ ਸਿਰਫ ਵਧੀਆ ਆਪਸ਼ਨ ਬਚ ਗਈ ਪੀ ਆਰ ਇੱਕ ਸੌ ਛੱਬੀ। ਪੀ ਆਰ ਕਿਸਮਾਂ ਦਾ ਜਿਹੜਾ ਕਿਸਾਨ ਵੀਰ ਨੇ ਆਰਾਮ ਨਾਲ ਬਿਜਾਈ ਕਰ ਸਕਦੇ ਨੇ, ਹੋਰ ਕੋਈ ਉਹਨਾਂ ਕੋਲ ਚਾਰਾ ਨਹੀਂ। ਇੱਕ ਸੌ ਛੱਬੀ ਲਾਓ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਵਿਕ ਜੂਗੀ। ਜੇ ਪ੍ਰਮਾਤਮਾ ਨੇ ਚਾਹਿਆ ਸਾਰਾ ਮਸਲਾ ਹੱਲ ਹੋ ਜੂ। ਤੇ ਝਾੜ ਵੀਰੇ ਇਹਦਾ ਆਪਾਂ ਨੂੰ ਪੀ ਆਰ ਇੱਕ ਸੌ ਛੱਬੀ ਦਾ ਬਹੁਤ ਵਧੀਆ ਮਿਲਦਾ, ਇਹ ਤੇ ਖਰਚਾ ਇਹਦਾ ਬਹੁਤ ਘੱਟ ਹੈ, ਇਹ ਤੁਹਾਨੂੰ ਵੀ ਪਤਾ ਵੀਰੇ। ਬਾਕੀ ਜਿਵੇਂ ਜਿਵੇਂ ਕੋਈ ਅਪਡੇਟ ਆਉਂਦੀ ਰਹੂ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪਰ ਫਿਲਹਾਲ ਵੀਰੇ ਇਹ ਕਿਸਾਨਾਂ ਦੇ ਵਿੱਚ ਨਿਰਾਸ਼ਾ ਹੈ, ਕਿਉਂਕਿ ਜੋ ਮਾੜੇ ਪਾਣੀਆਂ ਦੇ ਵਿੱਚ ਨਰਮਾ ਬੈਲਟ ਦੇ ਵਿੱਚ ਫਸਲਾਂ ਲੱਗਦੀਆਂ ਸੀਗੀਆਂ ਹਾਈਬ੍ਰਿਡ ਵਗੈਰਾ ਵੈਰਾਈਟੀਆਂ ਵੀਰੇ, ਉਹ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ, ਕਿਉਂਕਿ ਉਹਨਾਂ ਕੋਲ ਹੋਰ ਕੋਈ ਵੀ ਚਾਰਾ ਨਹੀਂ ਹੈਗਾ।
ਹਾਈਬ੍ਰਿਡ ਕਿਸਮਾਂ ਤੋਂ ਬਿਨਾਂ। ਦੇਖੋ ਵੀਰੇ, ਬੀਜ ਕਿਸਾਨ ਨੇ ਖਰੀਦਣਾ ਤੇ ਪਰ ਉਹ ਕਹਿ ਰਹੇ ਨੇ ਵੀ ਟੋਟਾ ਨਿਕਲਦਾ, ਪਰ ਜੋ ਹਾਈਬ੍ਰਿਡ ਜੇਕਰ ਪਾਸ ਵੀ ਹੁੰਦੀ ਹੈਗੀ ਤਾਂ ਵੀਰੇ ਉਹ ਸਾਰਾ ਕੁਝ ਕਰਕੇ ਫੇਰ ਪਾਸ ਹੁੰਦੀ ਆ। ਬਿਨਾਂ ਉਹਦੇ ਤੋਂ ਤਾਂ ਹਾਈਬ੍ਰਿਡ ਨੂੰ ਪਾਸ ਵੀ ਨਹੀਂ ਕਰ ਸਕਦੇ ਹੈਗੇ, ਜੇ ਆਪਾਂ ਕਹੀਏ ਬਿਨਾਂ ਸੈਲਰਿੰਗ ਤੋਂ ਵੀ ਜਾਂ ਆਪਣੇ ਕਿਸੇ ਵੀ ਟੈਸਟ ਤੋਂ ਕਲੀਅਰ ਕਰਕੇ ਫੇਰ ਹਾਈਬ੍ਰਿਡ ਜੋ ਬਾਜ਼ਾਰ ਦੇ ਵਿੱਚ ਵਿਕਣ ਵਾਸਤੇ ਆਉਂਦਾ ਸੀਡ, ਤੇ ਨਹੀਂ ਤਾਂ ਵੀਰੇ ਇਹਨੂੰ ਕੋਈ ਲਵੇ ਹੀ ਨਾ ਜੇ ਇੰਨਾ ਕੋਈ ਉਹ ਹੋਵੇ। ਪਰ ਚਲੋ, ਜੋ ਮੌਕੇ ਦੀ ਅਪਡੇਟ ਹੋਊ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਵੀਰੇ ਤੁਹਾਨੂੰ। ਫਿਲਹਾਲ ਵੀਰੇ ਆਹੀ ਗੱਲ ਦੀ ਦਿੱਕਤ ਹੈ ਵੀ ਸਿਰਫ ਇਕੱਲੀ ਪੀ ਆਰ ਇੱਕ ਸੌ ਛੱਬੀ ਆ ਆਪਣੀ ਵੈਰਾਈਟੀ ਹੁਣ ਮੇਨ ਰਹਿ ਗਈ, ਕਿਉਂਕਿ ਪੀ ਆਰ ਇੱਕ ਸੌ ਇਕੱਤੀ ਨੇ ਪਿਛਲੇ ਸਾਲ ਝਾੜ ਦੇ ਵਿੱਚ ਬਹੁਤ ਘਾਟਾ ਪਾਇਆ, ਕਈਆਂ ਨੂੰ ਸੀਡ ਨਹੀਂ ਸਹੀ ਮਿਲਿਆ, ਪਰ ਇੱਕ ਸੌ ਛੱਬੀ ਆ ਜਿਹੜਾ ਵੀਰੇ ਇਹਦਾ ਸੀਡ ਵੀ ਵਧੀਆ ਮਿਲ ਰਿਹਾ ਤੇ ਇਹਦੀ ਆਮਦਨ ਵੀ ਕਿਸਾਨਾਂ ਨੂੰ ਵਧੀਆ ਮਿਲ ਰਹੀ ਆ। ਉਮੀਦ ਆ ਕਿਸਾਨ ਵੀਰੋ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।